ਲੈ ਰਮਨ, ਪਰਸ ਦੇ ਮੇਰਾ ਕਿੱਥੇ ਹੈ?
ਹਾਂਜੀ। ਲੋ ਜੀ।
ਤੇ ਮੈਂ ਹੁਣ ਚੱਲਾ ਕੰਮ ਤੇ, ਤੇ ਥੋੜਾ ਸ਼ਾਮ ਨੂੰ ਮੈਂ ਜਲਦੀ ਆਊਂਗਾ ਤੇ ਤੂੰ ਵੀ ਤਿਆਰ ਹੋ ਜੀ।
ਅੱਛਾ ਜੀ। ਹੂੰ।
ਅੱਜ ਮੈਂ ਸੋਚ ਰਿਹਾ ਕਿ ਆਪਾਂ ਖਾਣਾ ਨਾ ਬਾਹਰ ਖਾਣ ਜਾਵਾਂਗੇ।
ਅੱਜ ਕੋਈ ਸਪੈਸ਼ਲ ਡੇ ਹੈ ਜੀ?
ਨਹੀਂ, ਸਪੈਸ਼ਲ ਡੇ ਤਾਂ ਨਹੀਂ ਹੈਗਾ, ਵੀ ਚਲ ਥੋੜਾ ਆਊਟਿੰਗ ਹੋ ਜੂਗੀ, ਠੀਕ ਹੈ? ਥੋੜਾ ਮਨ ਚੇਂਜ ਹੋ ਜੂਗਾ, ਖਾਣਾ ਬਾਹਰ ਖਾ ਕੇ ਆਵਾਂਗੇ, ਠੀਕ ਹੈ?
ਠੀਕ ਹੈ ਜੀ। ਅੱਜ ਡਿਨਰ ਕਰਨ ਜਾਵਾਂਗੇ। ਕੀ ਖਾਏਗਾ ਮੇਰਾ ਪੁੱਤੂ? ਚਲ ਤੁਹਾਡੇ ਕੁਝ ਬਣਾ ਕੇ ਲੈ ਕੇ ਆਉਂਦੀ, ਤੁਸੀਂ 2 ਮਿੰਟ ਬੈਠੋ। ਲੋ ਪੁੱਤੂ, ਫੜੋ। ਚਲੋ ਨਾਨੀ ਨਾਲ ਗੱਲ ਕਰਦੇ ਹਾਂ, ਠੀਕ ਹੈ? ਹੈਲੋ, ਹਾਂਜੀ, ਸਤਿ ਸ਼੍ਰੀ ਅਕਾਲ ਮੰਮੀ। ਹਾਂਜੀ, ਵਧੀਆ। ਹਾਂਜੀ, ਅੱਜ ਤਾਂ ਮੈਂ ਬਹੁਤ ਖੁਸ਼ ਹਾਂ। ਹਾਂਜੀ, ਅੱਜ ਪੰਕਜ ਕਹਿ ਰਹੇ ਸੀ ਕਿ ਆਪਾਂ ਡਿਨਰ ਕਰਨ ਜਾਵਾਂਗੇ। ਅੱਜ ਅਸੀਂ ਬਹੁਤ ਟਾਈਮ ਬਾਅਦ ਡਿਨਰ ਕਰਨ ਜਾ ਰਹੇ ਹਾਂ। ਤੁਹਾਨੂੰ ਪਤਾ ਤਾਂ ਹੈ, ਪਹਿਲਾਂ ਕਲੇਸ਼ ਰਹਿੰਦਾ ਸੀ ਸਾਡਾ ਆਪਸ 'ਚ। ਤਾਂ ਦੇਖੋ, ਮੀਆਂ ਬੀਬੀ ਦਾ ਕੋਈ ਕਲੇਸ਼ ਨਹੀਂ ਹੈ। ਕੋਈ ਇੱਧਰੋਂ ਚੁਗਲੀ ਲਾ ਦਿੰਦਾ, ਕੋਈ ਉੱਧਰੋਂ ਪੰਕਜ ਨੂੰ ਚੁਗਲੀ ਲਾ ਦਿੰਦਾ। ਤੁਹਾਨੂੰ ਪਤਾ ਤਾਂ ਹੈ ਮੰਮੀ, ਪੰਕਜ ਲੱਗ ਲੱਗ ਨੇ। ਚਲੋ ਛੱਡੋ ਪਰਾਂ, ਮੈਂ ਪੁਰਾਣੀ ਗੱਲਾਂ ਨੂੰ ਯਾਦ ਨਹੀਂ ਕਰਨਾ ਚਾਹੁੰਦੀ। ਹੋਰ ਸੁਣਾਓ ਕੋਈ ਨਵੀਂ ਤਾਜ਼ੀ? ਹਾਂਜੀ ਹਾਂਜੀ, ਸਭ ਵਧੀਆ। ਹਾਂਜੀ, ਚਲੋ ਠੀਕ ਹੈ ਮੰਮੀ, ਓਕੇ।
ਸੋਏ ਨਹੀਂ ਤੁਸੀਂ ਹਜੇ?
ਨਾ ਰਮਨ, ਮੈਂ ਫੋਟੋਆਂ ਦੇਖ ਰਿਹਾ।
ਅੱਛਾ ਜੀ।
ਰੈਸਟੋਰੈਂਟ ਕਿੰਨਾ ਅੱਛਾ ਸੀ ਨਾ?
ਹਾਂਜੀ, ਬਹੁਤ ਸੋਹਣਾ ਸੀ।
ਖਾਣਾ ਵੀ ਟੇਸਟੀ ਸੀ।
ਹਾਂਜੀ, ਖਾਣਾ ਬਹੁਤ ਟੇਸਟੀ ਸੀ।
ਹੂੰ।
ਮੈਂ ਤੁਹਾਨੂੰ ਇੱਦਾਂ ਕਹਿ ਰਹੀ ਸੀ ਕਿ thank you so much
Thank you ਕਾਹਦੇ ਲਈ?
ਅੱਜ ਲੈ ਕੇ ਜਾਣ ਲਈ।
ਓਹੋ, ਕਿੱਡੀ ਗੱਲ ਹੈ ਰਮਨ, ਸਗੋਂ ਵਧੀਆ। ਆਪਾਂ ਤਾਂ ਐ ਸੋਚ ਰਹੇ ਸੀ ਵੀ ਹਫਤੇ 'ਚ ਇੱਕ ਵਾਰ ਜਾਇਆ ਕਰੀਏ, ਥੋੜੀ ਆਊਟਿੰਗ ਹੋ ਜੂਗੀ, ਥੋੜਾ ਨਾ ਮਨ ਜਿਹਾ ਚੇਂਜ ਹੋ ਜਾਂਦਾ ਹੈ।
ਹਾਂਜੀ, ਫਿਰ ਤਾਂ ਜ਼ਿੰਦਗੀ ਜੀਣ ਦਾ ਮਜ਼ਾ ਹੀ ਫੇਰ ਆਏਗਾ।
ਹਾਂ, ਪਰ ਨਾ ਸੋ ਗਈ?
ਨਹੀਂ ਜੀ, ਪਰਿਨਾਜ਼ ਨਹੀਂ ਸੁੱਤੀ। ਤੁਹਾਨੂੰ ਪਤਾ ਇੱਕ ਵਾਰ ਬੱਚੇ ਦੀ ਨੀਂਦ ਖੁੰਝੀ, ਫਿਰ ਬੱਚੇ ਔਖੇ ਹੀ ਸੌਂਦੇ ਆ।
ਹੂੰ, ਇਹ ਤਾਂ ਹੈ। ਆਹ ਦੇ ਫੋਟੋ ਕਿੰਨੀ ਸੋਹਣੀ ਆਈ ਹੈ।
ਹਾਂਜੀ, ਫੋਟੋਆਂ ਤਾਂ ਬਹੁਤ ਸੋਹਣੀਆਂ ਆਈਆਂ ਨੇ।
ਹਨਾ?
ਹਾਂਜੀ ਹਾਂਜੀ। ਮੈਂ ਇੱਦਾਂ ਕਹਿ ਰਹੀ ਸੀ, ਤੁਸੀਂ ਫੋਟੋ ਵਗੈਰਾ ਆਪਣਾ ਫੇਸਬੁੱਕ 'ਤੇ, WhatsApp ਵਗੈਰਾ 'ਤੇ ਪਾਇਓ ਨਾ।
ਕਿਉਂ?
ਜੀ, ਇੱਦਾਂ ਚੰਗਾ ਨਹੀਂ ਲੱਗਦਾ।
ਜਾ ਰਮਨ, ਤੂੰ ਕਿਹੜੇ ਖਿਆਲਾਂ 'ਚ ਫਿਰਦੀ ਐ? ਜੇ ਫੋਟੋ ਅਪਲੋਡ ਕਰ ਦੂੰਗਾ ਫਿਰ ਕੀ ਹੋ ਜਾਊਗਾ?
ਨਹੀਂ ਜੀ, ਇਵੇਂ ਚੰਗਾ ਨਹੀਂ ਲੱਗਦਾ ਹੈਗਾ। ਪਤਾ ਕੀ ਗੱਲ, ਆਪਾਂ ਨੂੰ ਨਜ਼ਰ ਬਹੁਤ ਛੇਤੀ ਲੱਗਦੀ ਹੈ।
ਤੂੰ ਟੈਨਸ਼ਨ ਨਾ ਲੈ, ਕੁਛ ਨਹੀਂ ਹੁੰਦਾ। ਦੁਨੀਆ ਫੋਟੋ ਪਾਉਂਦੀ ਐ, ਕੁਛ ਨਹੀਂ ਹੁੰਦਾ, ਟੈਨਸ਼ਨ ਨਾ ਲਿਆ ਕਰ ਤੂੰ।
ਚਲੋ ਜੀ, ਤੁਹਾਡੀ ਮਰਜ਼ੀ ਹੈ।
ਆਹ ਦੇਖ, ਜਿਹੜੀ ਰਾਤੀ ਫੋਟੋ ਪਾਈ ਸੀ, ਕਿੰਨੇ ਲਾਈਕ ਆ ਗਏ ਉਹਨੂੰ।
ਕੱਲ ਨਹੀਂ ਤੁਸੀਂ, ਮੈਂ ਤੁਹਾਨੂੰ ਮਨਾ ਕੀਤਾ ਸੀ ਨਾ ਫੋਟੋ ਪਾਉਣ ਲਈ।
ਰਮਨ, ਤੂੰ ਵੀ ਪਤਾ ਨਹੀਂ ਕਿਹੜੇ ਜ਼ਮਾਨੇ ਦੀਆਂ ਗੱਲਾਂ ਕਰਦੀ ਐ। ਕੀ ਹੋ ਗਿਆ ਇਹ ਫੋਟੋ ਪਾਤੀ? ਚੱਲ ਛੱਡ, ਕੋਈ ਗੱਲ ਨਹੀਂ। ਮੈਂ ਹੁਣ ਆਫਿਸ ਦਾ ਟਾਈਮ ਹੋ ਰਿਹਾ, ਆਫਿਸ ਜਾਣਾ ਮੈਂ, ਠੀਕ ਹੈ? ਇੱਕ ਮਿੰਟ, ਮੰਮੀ ਦਾ ਫੋਨ ਆ ਗਿਆ। ਹੈਲੋ, ਸਤਿ ਸ਼੍ਰੀ ਅਕਾਲ ਮੰਮੀ। ਬਸ ਠੀਕ ਹੈ, ਤੁਸੀਂ ਸੁਣਾਓ? ਹਾਂਜੀ ਹਾਂਜੀ, ਗਏ ਸੀ ਰਾਤ। ਮੈਂ ਕਿਹਾ ਚੱਲ ਬੱਚਿਆਂ ਨੂੰ ਡਿਨਰ ਕਰਾ ਲਿਆਉਂਦੇ ਆ, ਨਾਲੇ ਥੋੜੀ ਆਊਟਿੰਗ ਹੋ ਜੂਗੀ। ਹਾਂਜੀ ਹਾਂ, ਹੋਰ ਸੁਣਾਓ, ਵਧੀਆ? ਠੀਕ ਹੈ ਮੰਮੀ ਜੀ, ਕੋਈ ਗੱਲ ਨਹੀਂ, ਮੈਂ ਆਫਿਸ ਜਾ ਕੇ ਕਰ ਲੂੰਗਾ। ਠੀਕ ਹੈ ਮੰਮੀ ਜੀ, ਓਕੇ।
ਕੀ ਕਹਿੰਦੇ ਮੰਮੀ?
ਉਹ ਤਾਂ ਫੋਟੋ ਦੇਖੀ ਹੁੰਦੀ ਨਾ ਰਾਤ, ਡਿਨਰ ਹੀ ਗਈ ਸੀ ਆਪਾਂ ਰਾਤ, ਉਹਦੇ ਬਾਰੇ।
ਦੇਖ ਲਈ ਫੋਟੋ ਮੰਮੀ ਨੇ?
ਹਾਂ, ਦੇਖ ਲਈ।
ਨਹੀਂ, ਤੁਸੀਂ ਕਹਿੰਦੇ ਸੀ ਨਾ ਜਾ ਕੇ ਕਰਦਾ, ਕੀ ਗੱਲ ਹੋ ਗਈ?
ਉਹ ਤਾਂ ਮੰਮੀ ਦਾ ਨਾ ਫੋਨ ਆ ਗਿਆ ਉਹਨਾਂ ਦੇ ਵਿੱਚ।
ਅੱਛਾ।
ਕਹਿੰਦੇ ਤੂੰ ਆਫਿਸ ਜਾਏਗਾ ਨਾ, ਫ੍ਰੀ ਹੋ ਜਾਏਗਾ, ਫਿਰ ਮੇਰੇ ਨਾਲ ਗੱਲ ਕਰ ਲਈ।
ਠੀਕ।
ਚੱਲ ਠੀਕ ਹੈ ਰਮਨ, ਮੈਂ ਹੁਣ ਲੇਟ ਹੋ ਰਿਹਾ, ਮੈਂ ਆਫਿਸ ਜਾਣਾ, ਫਿਰ ਮਿਲਦਾ ਤੈਨੂੰ, ਠੀਕ ਹੈ?
ਜਿਹੜਾ ਹੁਣ ਆਫਿਸ ਜਾ ਕੇ ਫੋਨ ਆਣਾ ਹੈ ਨਾ, ਹੁਣ ਤਾਂ ਰੱਬ ਹੀ ਭਲੀ ਕਰੇ।
ਕੀ ਹੋ ਗਿਆ ਪੰਕਜ, ਜਦ ਦੇ ਆਫਿਸ ਤੋਂ ਆਏ ਹੋ ਬੜੇ ਚੁੱਪ ਚੁੱਪ ਬੈਠੇ ਹੋਏ ਹੋ, ਪਰੇਸ਼ਾਨ ਲੱਗ ਰਹੇ ਹੋ।
ਰਮਨ, ਪਰੇਸ਼ਾਨ ਨਾ ਹੋਣਾ ਕੀ ਹੋਵਾਂ? ਜਦੋਂ ਮੈਨੂੰ ਤੇਰੇ ਬਾਰੇ ਕੋਈ ਲਾਂਭਾ ਦਿੰਦਾ ਹੈ ਜਾਂ ਕੋਈ ਗੱਲ ਕਰਦਾ ਨਾ, ਫਿਰ ਮੇਰਾ ਤੇਰੇ ਨਾਲ ਗੱਲ ਕਰਨ ਨੂੰ ਜੀ ਨਹੀਂ ਕਰਦਾ।
ਮੇਰਾ ਲਾਂਭਾ?
ਹਾਂ, ਤੇਰਾ ਲਾਂਭਾ।
ਕੀ ਹੋ ਗਿਆ?
ਤੇਰੇ ਕੋਲ ਮੇਰੀ ਮੰਮੀ ਨਾਲ ਗੱਲ ਕਰਨ ਵਾਸਤੇ ਟਾਈਮ ਨਹੀਂ ਹੈਗਾ, ਨਾ ਮੇਰੀ ਦੀਦੀ ਨਾਲ ਗੱਲ ਕਰਨ ਦਾ ਟਾਈਮ ਹੈ ਤੇਰੇ ਕੋਲ। ਜਦੋਂ ਦੇਖੋ ਤੇਰੀ ਮਾਂ ਨਾਲ ਗੱਲ ਕਰਦੀ ਰਹਿੰਦੀ ਹੈ, ਉਹਨਾਂ ਵਾਸਤੇ ਤੇਰੇ ਕੋਲ ਟਾਈਮ ਹੈਗਾ ਹੈ।
ਪੰਕਜ, ਤੁਹਾਨੂੰ ਸਾਰਾ ਪਤਾ ਤਾਂ ਹੈ, ਮੈਂ ਸਾਰਾ ਦਿਨ ਲਗਾ ਲਓ ਬੱਚੇ, ਘਰ ਦਾ ਕੰਮ ਕਰਾਂ, ਮੇਰੇ ਕੋਲ ਟਾਈਮ ਕਿੱਥੇ ਹੁੰਦਾ ਕਿਸੇ ਨਾਲ ਗੱਲ ਕਰਨ ਦਾ।
ਨਹੀਂ, ਤੇਰੀ ਮੰਮੀ ਨਾਲ ਗੱਲ ਕਰਨ ਵਾਸਤੇ ਤੇਰੇ ਕੋਲ ਟਾਈਮ ਹੈਗਾ ਹੈ। ਮੇਰੇ ਘਰ ਦੇ ਵਾਸਤੇ ਗੱਲ ਕਰਨ ਦਾ ਟਾਈਮ ਨਹੀਂ ਹੈਗਾ ਤੇਰੇ ਕੋਲ। ਟਾਈਮ ਤਾਂ ਕੱਢਣਾ ਪੈਂਦਾ ਮੈਡਮ ਜੀ।
ਤਾਂ ਹੀ ਤੁਹਾਨੂੰ ਕਿਹਾ ਸੀ ਫੋਟੋ ਨਾ ਪਾਓ, ਭੜਕਾਤਾ ਨਾ ਤੁਹਾਡੀ ਮਾਂ ਨੇ।
ਅੱਛਾ, ਤੈਨੂੰ ਐ ਵੀ ਮੇਰੀ ਮਾਂ ਨੇ ਭੜਕਾਇਆ ਮੈਨੂੰ? ਭੜਕਾਉਂਦੀ ਨੀ ਤੇਰੀ ਮਾਂ ਤੈਨੂੰ, ਸਾਡੇ ਨਹੀਂ ਭੜਕਾਉਂਦਾ ਐਵੇਂ ਕੋਈ, ਸਮਝ ਗਈ?
ਮਸੀਂ ਤਾਂ ਆਪਣੀ ਗੱਡੀ ਥੋੜੀ ਜਿਹੀ ਸਹੀ ਚੱਲਣ ਲੱਗਦੀ ਹੈ, ਫਿਰ ਭੜਕਾ ਕੇ ਕੋਈ ਨਾ ਕੋਈ ਗੱਲ ਕਰਕੇ ਕਲੇਸ਼ ਪਾ ਹੀ ਦਿੰਦੇ ਨੇ। ਜੇ ਮੈਂ ਫੋਨ ਕਰਦੀ ਵੀ ਹੁੰਦੀ ਨਾ, ਤਾਂ ਵੀ ਤੁਹਾਡੀ ਮਾਂ ਨੇ ਕੋਈ ਨਾ ਕੋਈ ਗੱਲ ਕਰਕੇ ਲੜਾਈ ਪਵਾ ਹੀ ਦੇਣੀ ਸੀ।
ਤੇਰੀ ਜ਼ਬਾਨ ਜ਼ਿਆਦਾ ਹੀ ਚੱਲਣ ਲੱਗੀ ਰਮਨ, ਹੈਂ? ਜ਼ਿਆਦਾ ਜ਼ਬਾਨ ਲਾਉਂਦੀ ਮੇਰੇ ਨਾਲ ਤੂੰ। ਜਦੋਂ ਦੇਖੋ ਮੇਰੀ ਮਾਂ ਦੇ ਪਿੱਛੇ ਪੈ ਜਾਂਦੀ ਹੈ ਤੂੰ।
ਤੁਸੀਂ 2 ਮਿੰਟ ਲਾਇਆ ਮੇਰੇ ਥੱਪੜ ਮਾਰਨ ਨੂੰ। ਮੇਰੇ ਭਰਾ ਤੇ ਮੇਰੀ ਮੰਮੀ ਇਹੀ ਤਰਲੇ ਕੱਢਦੇ ਰਹਿੰਦੇ ਨੇ ਤੁਹਾਡੇ ਨਾਲ ਗੱਲ ਕਰਨ ਨੂੰ। ਤੁਸੀਂ ਗੱਲ ਕੀਤੀ? ਇੱਥੇ ਬੈਠੇ ਹੋਏ ਵੀ ਹੱਥ ਲਾ ਦਿੰਦੇ ਹੋ ਕਿ ਮੈਂ ਹੈ ਨਹੀਂ। ਮੈਂ ਕਿ ਤੁਹਾਡੇ ਥੱਪੜ ਮਾਰਿਆ?
ਇਹ ਗੱਲਾਂ ਕਰਕੇ ਮੈਂ ਕਦ ਦੀ ਚਲੀ ਜਾਣਾ ਸੀ।
ਹੁਣ ਚੱਲ ਜਾ, ਹੁਣ ਕੀ ਹੋ ਗਿਆ?
ਮੈਂ ਤਾਂ ਬੱਚਿਆਂ ਦੇ ਮੂੰਹ ਨੂੰ ਬੈਠੀ ਆ ਕਿ ਛੋਟੀ ਛੋਟੀ ਗੱਲਾਂ ਤੁਸੀਂ ਘਰ 'ਚ ਕਲੇਸ਼ ਪਵਾ ਦਿੰਦੇ ਹੋ। ਜ਼ਰੂਰੀ ਨਹੀਂ ਕਿ ਨੂੰਹਾਂ ਹੀ ਸੱਸਾਂ ਨੂੰ ਫੋਨ ਕਰਨ, ਸੱਸਾਂ ਵੀ ਨੂੰਹਾਂ ਨੂੰ ਫੋਨ ਕਰ ਸਕਦੀਆਂ ਨੇ, ਹਾਲ ਚਾਲ ਪੁੱਛ ਸਕਦੀਆਂ ਨੇ। ਅਸੀਂ ਤੁਹਾਡੇ ਘਰ ਆ ਕੇ ਵਸੇ ਹੋਏ ਆ, ਤੁਹਾਡੇ ਘਰ ਆ ਕੇ ਮੈਂ ਰਹਿ ਰਹੀ ਆ, ਤੁਹਾਡੀ ਮਾਂ ਦਾ ਨਹੀਂ ਫਰਜ਼ ਬਣਦਾ ਹੈਗਾ ਮੈਨੂੰ ਪੁੱਛਣ ਦਾ ਕਿ ਧੀਏ ਕਿਵੇਂ ਐ? ਸਾਰੇ ਫਰਜ਼ ਨੂੰਹ ਹੀ ਨਿਭਾਵੇ? ਜ਼ਰੂਰੀ ਨਹੀਂ ਕਿ ਤੁਸੀਂ ਹਰ ਗੱਲ ਤੇ ਮੈਨੂੰ ਥੱਪੜ ਮਾਰ ਕੇ ਮੈਨੂੰ ਗੱਲ ਸਮਝਾਓ, ਤੁਸੀਂ ਮੈਨੂੰ ਪਿਆਰ ਨਾਲ ਵੀ ਸਮਝਾ ਸਕਦੇ ਸੀ। ਜੇ ਵਿਆਹ ਕੇ ਨੂੰਹ ਆਈ ਹੈ, ਉਹਨੂੰ ਬਿਠਾ ਕੇ ਸਮਝਾਓ ਕਿ ਬੇਟਾ ਐਵੇਂ ਨਹੀਂ ਐਵੇਂ ਕਰਨਾ ਹੈ। ਤੁਹਾਡੀ ਮੰਮੀ ਤੁਹਾਨੂੰ ਚੁਗਲੀਆਂ ਲਾ ਰਹੀ ਹੈ, ਮੈਨੂੰ ਵੀ ਫੋਨ ਕਰਕੇ ਸਮਝਾ ਸਕਦੀ ਸੀ। ਜੇ ਮੰਮੀ ਦਾ ਫੋਨ ਮੈਂ ਨਾ ਚੱਕਦੀ, ਫਿਰ ਮੈਂ ਗਲਤ ਹੁੰਦੀ। ਮੰਮੀ ਨੂੰ ਫੋਨ ਕਰਦੇ, ਬੇਟਾ ਕੀ ਗੱਲ, ਤੂੰ ਮੈਨੂੰ ਫੋਨ ਤੇ ਗੱਲ ਨਹੀਂ ਕਰਦੀ ਹੈਗੀ? ਉਹਨਾਂ ਨੇ ਤੁਹਾਨੂੰ ਕਿਹਾ, ਲੜਾਈ ਪਵਾਈ। ਇਹ ਚੰਗੀ ਗੱਲਾਂ ਥੋੜੀ ਨੇ। ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਇਹ ਵੀਡੀਓ ਬਣਾਉਣ ਨਾਲ ਅਸੀਂ ਕਿਸੇ ਦੇ ਦਿਲ ਨੂੰ ਠੇਸ ਨਹੀਂ ਪਹੁੰਚਾਉਣਾ ਚਾਹੁੰਦੇ। ਇਹ ਵੀਡੀਓ ਬਣਾਉਣ ਦਾ ਸਿਰਫ ਸਾਡਾ ਇੱਕ ਹੀ ਮਕਸਦ ਹੈ ਕਿ ਜਿਸ ਰਾਹੀਂ ਅਸੀਂ ਦੱਸਣਾ ਚਾਹੁੰਦੇ ਹਾਂ ਕਿ ਹਰ ਇੱਕ ਜ਼ਿੰਮੇਵਾਰੀ ਨੂੰਹ ਦੇ ਸਿਰ ਤੇ ਨਹੀਂ ਸੱਟਣੀ ਚਾਹੀਦੀ। ਇੱਕ ਵਾਰ ਨੂੰਹ ਦੀ ਵੀ ਗੱਲ ਸੁਣਨੀ ਚਾਹੀਦੀ ਹੈ ਤੇ ਨੂੰਹਾਂ ਨੂੰ ਹਮੇਸ਼ਾ ਧੀਆਂ ਵਾਂਗ ਪਿਆਰ ਦੋਗੇ ਤਾਂ ਅੱਗੋਂ ਨੂੰਹਾਂ ਵੀ ਤੁਹਾਡੀ ਧੀਆਂ ਬਣ ਕੇ ਹੀ ਰਹਿਣਗੀਆਂ। Thank you, ਧੰਨਵਾਦ।